ਤੁਸੀਂ ਆ ਚੈੱਕ ਕਰ ਲਓ ਵੈਰਾਈਟੀਆਂ, ਜਿਹੜੀਆਂ ਬਾਜ਼ਾਰਾਂ ਦੇ ਵਿੱਚ ਤੁਸੀਂ 700 800 ਰੁਪਏ ਦਾ ਸੂਟ ਲੈਂਦੇ ਹੋ, ਇੱਥੇ ਤੁਹਾਨੂੰ ਆਪਾਂ ਦੇ ਦੇਣਾ 350 ਦੇ ਵਿੱਚ। ਆ ਵੀ ਤੁਹਾਨੂੰ ਆਪਾਂ ਦੇ ਦਾਂਗੇ 350 ਚ। ਆ
ਲਓ ਸਰ, 200 ਰੁਪਏ ਦਾ ਸੂਟ, ਡਿਜ਼ਾਈਨ ਦਵਾਂਗੇ ਤੇ 25, 800 ਰੁਪਏ ਦਾ ਸੈੱਟ। ਇਹ ਰੀਸੇਲਰ ਵਾਸਤੇ ਆਫਰ ਹੈ, ਸਹੀ ਸਹੀ ਲਾਟਰੀ ਹੈ ਰੀਸੇਲਰਾਂ ਦੀ।
ਕੋਈ 800 ਨਹੀਂ, ਕੋਈ 500 ਨਹੀਂ, 295 ਦੇ ਵਿੱਚ ਸੋਨਮ ਬਾਜਵਾ ਵਾਲਾ ਸੂਟ ਲੈ ਜਾਓ। ਤਿੰਨ ਜਾਣਿਆਂ ਨੂੰ ਤਿੰਨ ਸੂਟ ਫ੍ਰੀ ਦਵਾਂਗੇ, ਜਿਹੜੇ ਵੀਡੀਓ ਸ਼ੇਅਰ ਕਰਨਗੇ, ਲਾਈਕ ਕਰਨਗੇ, ਕਮੈਂਟ ਕਰਨਗੇ।
ਸਿਰਫ ਤੇ ਸਿਰਫ 395 ਰੁਪਏ ਦਾ ਸੂਟ।
ਉਹ ਤੁਹਾਡੀ ਓਏ ਆਹ ਤਾਂ ਬਈ ਅੱਜ ਹਨਾ ਮੈਨੂੰ ਲੱਗਦਾ ਬਈ ਜ਼ਿਆਦਾ ਸਰਦਾਰ ਜੀ ਦੀ ਹਿੱਲ ਗਈ ਆ। ਆ ਹੁਣ ਤੁਸੀਂ ਚੈੱਕ ਕਰ ਲਓ, 1500, 1800, 2000, 2200, 2500, ਜਿਹੜਾ ਰੇਟ ਮੰਗਣਾ ਦੁਕਾਨਦਾਰ ਮੰਗ ਸਕਦਾ, ਇੰਨੇ ਪੈਸੇ ਦਿੰਦੇ ਆ। ਭਾਵੇਂ ਪਿੰਕੀ ਆ ਜਾਵੇ, ਭਾਵੇਂ ਛਿੰਦੀ ਆ ਜਾਵੇ, ਭਾਵੇਂ ਮਿੰਦੀ ਆ ਜਾਵੇ, ਅਸੀਂ ਕੋਈ 1800 2000 ਲੈਣਾ, 350।
ਸਫਾਈ ਫਿਨਿਸ਼ਿੰਗ ਦੇਖੋ, ਸਿਰਫ 500 ਰੁਪਏ ਦਾ ਸੂਟ ਹੈ, ਸਿਰਫ 500 ਰੁਪਏ ਦਾ ਸੂਟ,
ਦੇਖ, 2-2000 ਰੁਪਈਆ ਦੁਕਾਨਦਾਰ ਲੈ ਲੈਂਦੇ ਆ ਡੰਮੀਆਂ ਤੇ ਲਾ ਕੇ, ਪਰ ਇੱਥੇ ਨਾ ਅਸੀਂ 2000 ਲੈਣਾ, ਨਾ 1800 ਲੈਣਾ, ਸਿਰਫ ਸੂਟ ਆਪਾਂ ਦੇ ਦੇਣਾ ਓਏ ਹੋਏ ਹੋਏ ਯਾਰ, ਜਿਹੜਾ ਕੱਪੜਾ ਲੈਣਾ 50,000 ਰੁਪਏ ਦਾ, ਆਪਾਂ ਲਿਖ ਕੇ ਗਾਰੰਟੀ ਦੇ ਦਾਂਗੇ।
550 ਰੁਪਏ ਦਾ,
ਇੱਥੇ 50,000 ਦਾ ਕੱਪੜਾ 20,000 ਚ ਦੇ ਦਾਂਗੇ।
ਪ੍ਰਾਈਸ ਬਹੁਤ ਵਧੀਆ ਵਾ ਤੇ ਕੁਆਲਿਟੀ ਵੀ ਬਹੁਤ ਅੱਛੀ ਆ। ਆਪਣੇ ਵਾਸਤੇ ਵੀ ਲੈ ਰਹੇ ਹਾਂ ਤੇ ਕਿਸੇ ਰਿਲੇਟਿਵਸ ਵਾਸਤੇ ਵੀ।
ਉਹ 2-2000, 25-2500, 3-3000 ਦੀਆਂ NRI ਬੀਬੀਆਂ ਸੂਟ ਲੈ ਕੇ ਪਾਉਂਦੀਆਂ, ਪਰ ਇੱਥੇ ਕਰਤਾ 500
95 ਰੁਪਏ।
ਦੇਖੋ, ਜਿਹੜੀਆਂ ਕੁੜੀਆਂ ਚੰਡੀਗੜ੍ਹ, ਮੋਹਾਲੀ, ਦਿੱਲੀ, ਬੰਬੇ ਕਹਿੰਦੀਆਂ ਉੱਥੋਂ ਸ਼ਾਪਿੰਗ ਕਰਨੀ ਜੀ, ਸਾਨੂੰ ਟੇਸਟ ਨਹੀਂ ਪਸੰਦ, ਆ ਚੱਕ ਲਓ ਅਜੋ, ਨਾ 3000, ਨਾ 3500, ਨਾ 2500, 695।
ਲੋਕਾਂ ਦੀ ਲੁੱਟ ਮਚਾਈ, 1200 ਜੀ, 1300 ਜੀ, ਉਹ ਕੰਮ ਨਹੀਂ ਹੋਣਾ ਇੱਥੇ, ਸਿਰਫ 650 ਰੁਪਏ। ਆਹ ਦੇਖੋ ਸੂਟ, ਆਹ ਦੇਖੋ ਜੀ ਕੰਮ ਸਲਵਾਰ ਤੇ।
ਹੈਗਾ ਇਹ 3000 3500 ਦਾ।
ਤੱਗੜ ਸਾਹਿਬ ਸਿਰਫ 850। ਕਿਸੇ ਭੈਣ ਭਰਾ ਨੇ ਫੜੇ ਆੜਤੀਓ ਕੋ ਪੈਸੇ, ਕਿਸੇ ਨੇ ਫੜੇ ਕਿਸੇ ਵਿਆਜੀ ਬੰਦੇ ਕੋ ਪੈਸੇ, ਕਿਸੇ ਨੇ ਹੱਥ ਜੋੜ ਕੇ ਕਿਹਾ ਮੈਂ ਧੀ ਦਾ ਵਿਆਹ ਕਰਨਾ, ਉਹਨਾਂ ਦਾ ਵਾਧਾ ਹੀ ਕਰਾਉਣਾ ਹੈ, 395 ਰੁਪਏ ਚ ਅੱਧਾ ਅੱਧਾ ਦੇ ਸੂਟ ਦੇ ਦੇਣੇ, ਕਿਸੇ ਨੇ ਸੋਚਿਆ ਨਹੀਂ ਹੋਣਾ ਮਹਾਰਾਜ।
ਦੱਸੋ ਜੀ, ਪੂਰੇ ਵਰਲਡ 'ਚ ਕਦੇ ਕਿਸੇ ਦੁਕਾਨਦਾਰ ਨੇ ਆਹ ਗੱਲ ਕਹੀ? ਸੋ ਲਓ ਜੀ, ਅੱਜ ਨਾ ਸੂਟਾਂ ਦੇ ਵੱਡੇ ਵੱਡੇ ਰਿਕਾਰਡ ਤੋੜ ਦਿਆਂਗੇ। ਹੁਣ ਅਸੀਂ ਪਹੁੰਚ ਚੁੱਕੇ ਹਾਂ ਜਲੰਧਰ ਸ਼ਹਿਰ ਗੁਰੂ ਨਾਨਕ ਐਮਬ੍ਰੋਇਡਰੀ, ਜਿੱਥੇ ਬਹੁਤ ਵੱਡੇ ਫਾਇਦੇ ਕਰਨੇ। ਤੁਸੀਂ ਆ ਚੈੱਕ ਕਰ ਲਓ ਵੈਰਾਈਟੀਆਂ, ਜਿਹੜੀਆਂ ਬਾਜ਼ਾਰਾਂ ਦੇ ਵਿੱਚ ਤੁਸੀਂ 700 800 ਰੁਪਏ ਦਾ ਸੂਟ ਲੈਂਦੇ ਹੋ, ਇੱਥੇ ਤੁਹਾਨੂੰ ਆਪਾਂ ਦੇ ਦੇਣਾ 350 ਦੇ ਵਿੱਚ। ਆ ਵੀ ਤੁਹਾਨੂੰ ਆਪਾਂ ਦੇ ਦਿਆਂਗੇ 350 ਚ। ਆ ਵੀ ਤੁਸੀਂ ਚੈੱਕ ਕਰੋ, ਜਿਹੜੇ ਤੁਸੀਂ 15 1500, 16 1600 ਦੇ ਲੈਂਦੇ ਹੋ, ਇੱਥੇ ਆ ਜਾਓ, 650 ਦੇ ਵਿੱਚ ਇਦਾਂ ਦੇ ਹੈਵੀ ਸੂਟ ਦਵਾਂਗੇ। ਕਿਸੇ ਨੇ ਮਹਿੰਦਰੀ ਲੈਣੇ ਆ, ਕਿਸੇ ਨੇ ਪਾਰਟੀ ਲੈਣੇ ਆ, ਇਦਾਂ ਦੀਆਂ ਵੈਰਾਈਟੀਆਂ। ਇਹ ਤੁਹਾਨੂੰ ਆਪਾਂ ਸੈਂਪਲ ਦਿਖਾਏ ਆ, ਇਦਾਂ ਦੀ ਵੈਰਾਈਟੀ ਹੋਰ ਵੀ ਦਿਖਾਵਾਂਗੇ। ਗੁਰੂ ਨਾਨਕ ਐਮਬ੍ਰੋਇਡਰੀ, RAINAK BAZAR, Jalandhar. ਬਾਈ ਜੀ, ਜਿਹੜੀ ਪਹਿਲਾਂ ਵੀਡੀਓ ਪਾਈ ਸੀ, ਬੜਾ ਫਾਇਦਾ ਹੋਇਆ ਲੋਕਾਂ ਦਾ ਨਾ, ਤੇ ਲੋਕ ਕਹਿੰਦੇ ਵੀ ਇਦਾਂ ਦੀ ਵੀਡੀਓ ਹੋਵੇ, ਬਈ ਹੋਰ ਪਾਸੇ ਕਿਸੇ ਦੁਕਾਨਦਾਰ ਨੇ ਨਾ ਪਾਈ ਹੋਵੇ, ਕਿਸੇ ਚੈਨਲ ਤੇ ਨਾ ਪਾਈ ਹੋਵੇ, ਫਾਇਦੇ ਕਰ ਦਿਓ ਠੋਕ ਕੇ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਭਾਈ ਅੱਜ ਤੁਹਾਨੂੰ ਇੱਦਾਂ ਦੀ ਵੈਰਾਈਟੀ ਦਿਖਾਣੀ, ਨਾ ਤਾਂ ਦਿਖਾਊ ਕੋਈ ਚੈਨਲ, ਨਾ ਤਾਂ ਦਿਖਾਊ ਕੋਈ ਦੁਕਾਨਦਾਰ। ਅੱਜ ਤੁਹਾਡੇ ਏਡੇ ਮੋਟੇ ਫਾਇਦੇ ਕਰਾ ਦੇਣੇ, ਨੀਚੇ ਬੈਠੇ ਕਸਟਮਰ ਤੁਹਾਨੂੰ ਉੱਪਰ ਲੈ ਕੇ ਚੱਲਦੇ ਆ। ਚਲੋ ਆਓ ਫਿਰ ਅੱਜ।
ਸੋ ਆ ਜਾਓ, ਜਿਵੇਂ ਇੱਥੇ ਕਸਟਮਰ ਦੂਰੋਂ ਦੂਰੋਂ ਆ ਰਹੇ ਆ, ਤੁਸੀਂ ਵੀ ਆ ਕੇ ਫਾਇਦੇ ਲੈ ਲਓ। ਮੈਡਮ, ਕਿੱਥੋਂ ਆਏ ਤੁਸੀਂ?
ਮੈਂ ਜਲੰਧਰ ਤੋਂ।
ਤੁਸੀਂ ਹੋਰ ਵੀ ਬਹੁਤ ਸਾਰੀਆਂ ਦੁਕਾਨਾਂ ਤੇ ਸ਼ੋਰੂਮਾਂ ਤੇ ਜਾਂਦੇ ਹੋ ਨਾ, ਜਿਹੜਾ ਅੱਜ ਇੱਥੇ ਤੁਸੀਂ ਆਏ ਆ, ਕਿੱਦਾਂ ਦੀ ਵੈਰਾਈਟੀ, ਕੀ ਪ੍ਰਾਈਸ, ਕੀ ਡਿਫਰੈਂਟ ਲੱਗਾ ਬਾਕੀਆਂ ਨਾਲੋਂ?
ਡਿਫਰੈਂਟ ਪ੍ਰਾਈਸ ਬਹੁਤ ਵਧੀਆ ਵਾ ਤੇ ਕੁਆਲਿਟੀ ਵੀ ਬਹੁਤ ਅੱਛੀ ਆ।
ਤੁਸੀਂ ਆਪਣੇ ਲਈ ਲੈ ਰਹੇ ਹੋ ਕੱਪੜਾ ਕਿ ਦੇਣ ਲਈ ਜਾਂ ਤੁਸੀਂ ਵਿਆਹ ਸ਼ਾਦੀ ਦਾ?
ਆਪਣੇ ਵਾਸਤੇ ਵੀ ਲੈ ਰਹੇ ਹਾਂ ਤੇ ਕਿਸੇ ਰਿਲੇਟਿਵਸ ਵਾਸਤੇ ਵੀ।
ਸੋ ਬੈਸਟ ਲੱਗੀ ਵੈਰਾਈਟੀ ਤੁਹਾਨੂੰ?
ਹਾਂਜੀ, ਬਹੁਤ
ਤੁਸੀਂ ਵੀ ਬੜੀ ਬਰੀਕੀ ਨਾਲ ਚੈੱਕ ਕਰ ਰਹੇ ਹੋ, ਕੱਪੜੇ ਨੂੰ ਹੱਥ ਲਾ ਰਹੇ ਹੋ, ਤੁਹਾਨੂੰ ਕਿੱਦਾਂ ਲੱਗਾ?
ਬਹੁਤ ਅੱਛਾ ਹੈ ਸਰ।
ਹੋਰ ਬਾਕੀਆਂ ਨਾਲੋਂ ਪ੍ਰਾਈਸ ਕਿੱਦਾਂ ਹੈਗਾ?
ਬੈਟਰ ਹੈਗੇ ਆ, ਹਾਂਜੀ ਸਰ।
ਸੋ ਇਹ ਤਾਂ ਦਾਵਾ ਕਰਦੇ ਬਾਈ ਜੀ ਬਈ ਪ੍ਰਾਈਸ ਵੀ ਜਾਇਜ਼ ਆ, ਕੱਪੜਾ ਵੀ ਸੋਹਣਾ ਹੈਗਾ।
ਔਰ
ਦਿਖਾਓ ਵੈਰਾਈਟੀਆਂ ਹੁਣ ਤੁਸੀਂ।
ਜਿਹੜੀ ਅੱਜ ਮੈਂ ਵੈਰਾਈਟੀ ਦਿਖਾਉਣ ਜਾ ਰਿਹਾ, ਨਾ ਤਾਂ ਫਿਰ ਕਹਿਣਾ ਨਾ ਕਿਸੇ ਚੈਨਲ ਤੇ ਨਾ ਕਿਸੇ ਦੁਕਾਨ ਤੇ। ਲਓ ਸਰ, 200 ਰੁਪਏ ਦਾ ਸੂਟ, ਡਿਜ਼ਾਈਨ ਦਵਾਂਗੇ ਤੇ 25, 800 ਰੁਪਏ ਦਾ ਸੈੱਟ। ਸੂਟ ਦੇਖੋ, ਪਿਓਰ ਮਸਲੀਨ ਦਾ ਸੂਟ, ਚੁੰਨੀ ਨਾਲ। ਦਿਖਾਓ ਜੀ ਇਹਦੇ ਡਿਜ਼ਾਈਨ, ਆਹ ਦੇਖੋ ਜੀ ਇੱਕ।
ਆ ਦੇਖੋ ਜੀ, ਇਹ ਤਾਂ ਨਾ ਵਾਕਈ ਸਰਦਾਰ ਜੀ ਨੇ ਪਹਿਲੇ ਸੂਟ ਤੇ ਪਹਿਲਾ ਪਟਾਕਾ ਮਾਰਤਾ, ਪਹਿਲਾ ਛੱਕਾ ਲਾਤਾ। ਰੈਣਕ ਬਾਜ਼ਾਰ ਕਿਸੇ ਦੁਕਾਨ ਤੇ ਚੱਲ ਜਾਓ ਤੁਸੀਂ, 500 ਰੁਪਏ ਤੋਂ ਘੱਟ ਕੋਈ ਸੂਟ ਨਹੀਂ ਦਊਗਾ ਇਹ, ਕੋਈ 600 ਦਊਗਾ ਸਟੋਰ ਤੇ, ਸ਼ੋਰੂਮ ਤੇ ਚੱਲ ਗਏ। ਇੱਥੇ ਆ ਜਾਓ, 200 ਰੁਪਏ ਤੋਂ ਸੂਟ ਸ਼ੁਰੂ। ਇੱਥੇ ਕੋਈ ਸ਼ਰਤ ਨਹੀਂ ਇਦਾਂ ਦੀ ਵੀ ਤੁਹਾਨੂੰ ਸੈੱਟ ਬਾਏ ਸੈੱਟ ਲੈਣਾ ਪੈਣਾ, ਭਾਵੇਂ ਇੱਕ ਲੈ ਜਾਓ, ਦੋ ਲੈ ਜਾਓ, ਮਤਲਬ 200 ਰੁਪਏ ਤੋਂ ਸੂਟ ਸ਼ੁਰੂ ਕਰਤਾ ਇੱਥੇ।
ਇਹ ਰੀਸੇਲਰ ਵਾਸਤੇ ਆਫਰ ਹੈ, ਸਹੀ ਸਹੀ ਲਾਟਰੀ ਹੈ ਰੀਸੇਲਰਾਂ ਦੀ, ਜਿਨ੍ਹਾਂ ਨੇ ਲਾਣੀ ਹੈ ਪਿੰਡਾਂ 'ਚ ਜਾ ਕੇ ਫੇਰੀਆਂ, ਇਹ ਉਹਨਾਂ ਦੇ ਵੱਡੇ ਫਾਇਦੇ ਨੇ। ਸਿਰਫ 200 ਰੁਪਏ ਦਾ ਸੂਟ, 800 ਰੁਪਏ ਦਾ ਸੈੱਟ, 200 ਤੇ 95 ਰੁਪਏ ਦਾ। ਬਾਜ਼ਾਰ 'ਚ ਲੁੱਟ ਹੋ ਰਹੀ 650, ਸਾਡਾ ਰੇਟ ਸਿਰਫ 295। ਸਿੱਧੂ ਮੂਸੇ ਵਾਲਾ 295। ਆਹ ਲਓ ਜੀ, ਦੇਖੋ ਸੂਟ ਦੀ ਵੈਰਾਈਟੀਆਂ, ਦੇਖੋ ਕਲਰ, ਦੇਖੋ ਚਾਰਟ, ਕਲਰ ਚਾਰਟ ਦੇਖੋ,
ਹੁਣ ਤੁਸੀਂ ਇਹ ਖੁਦ ਚੈੱਕ ਕਰ ਲਓ, ਜਿਹੜੀਆਂ ਕੁੜੀਆਂ ਕਹਿੰਦੀਆਂ ਅਸੀਂ ਮਾਡਲ ਐਕਟਰ ਵਾਲੀਆਂ ਪਾਉਣੀਆਂ, ਸੋਨਮ ਬਾਜਵਾ ਨੇ ਸੂਟ ਪਾ ਲਿਆ ਨਾ, ਸੂਟ ਲੱਗਦਾ ਹੀ ਬੜਾ ਸੋਹਣਾ। ਰੇਟ ਕੀ ਹੈ ਇਹਦਾ? ਕੋਈ 5000 ਨਹੀਂ, ਕੋਈ 2000 ਨਹੀਂ, ਕੋਈ 1200 ਨਹੀਂ, ਕੋਈ 800 ਨਹੀਂ, ਕੋਈ 500 ਨਹੀਂ, 295 ਦੇ ਵਿੱਚ ਸੋਨਮ ਬਾਜਵਾ ਵਾਲਾ ਸੂਟ ਲੈ ਜਾਓ। ਰੰਗ ਇਹਦੇ ਵਿੱਚ ਬਹੁਤ ਆ।
ਬਹੁਤ ਕਲਰ। ਬਾਜ਼ਾਰ 'ਚ 800 ਰੁਪਏ ਦਾ ਵਿਕਣਾ, 800 ਰੁਪਏ ਦਾ। ਸਾਡੇ ਕੋਲ ਕਿੰਨੇ ਦਾ? ਸਿਰਫ 350। ਆਹ ਦੇਖੋ ਪਿਓਰ ਮਸਲੀਨ ਦਾ ਸੂਟ, ਵਰਕ ਦੇਖੋ, ਵਰਕ ਦੀ ਦੇਖੋ ਸਫਾਈ, ਫਿਨਿਸ਼ਿੰਗ ਦੇਖੋ, ਸਫਾਈ ਦੇਖੋ, ਦੇਖੋ ਦੁਪੱਟਾ ਵੀ ਨਾਲ। ਮੈਂ ਫੇਰ ਉਦੋਂ ਵਾਂਗੂ ਗੱਲ ਕਰਦਾ, ਪੌਣੇ ਨਹੀਂ ਲਾਣੇ, ਚੁੰਨੀਆਂ ਲਾਈਆਂ ਦੇਖੋ, ਪੂਰੀਆਂ ਖੁੱਲੀਆਂ ਡੁੱਲੀਆਂ ਚੁੰਨੀਆਂ, ਸਿਰਫ 350।
ਰੇਟ ਕੀ ਇਹਦਾ? 350 ਚ ਦੇ ਰਹੇ ਆ। ਬਾਜ਼ਾਰ ਦੇ ਵਿੱਚ 800, 900, 1000 ਤੋਂ ਘੱਟ ਕੋਈ ਦਿੰਦਾ ਨਹੀਂ ਹੈਗਾ। ਅੱਜ ਬਸ ਵੀਡੀਓ ਦੇਖੀ ਜਾਓ ਸਾਡੀ ਐਂਡ ਤੱਕ।
ਆਹ ਦਿਖਾਓ 350 ਰੁਪਏ। ਦੇਖੋ ਵੈਰਾਈਟੀ ਦੇਖੋ, ਬਰੀਕ ਕੰਮ, ਥ੍ਰੈਡ ਦਾ ਕੰਮ, ਰੈਣਕ ਬਾਜ਼ਾਰ ਗੁਰੂ ਨਾਨਕ ਐਮਬ੍ਰੋਇਡਰੀ ਤੋਂ।
ਉਹਦਾ 350 ਦੇ ਵਿੱਚ ਨਾ ਤੁਸੀਂ ਬਜ਼ੁਰਗਾਂ ਨੇ ਲੈਣੇ, ਮਿਡਲ ਲੈਣੇ ਆ, ਤੁਸੀਂ ਆਪਣੇ ਲੈਣੇ ਆ, ਚਾਹੇ ਦੇਣ ਲੈਣ ਲਈ ਕੱਪੜਾ ਲੈਣਾ, ਚਾਹੇ ਵਿਆਹ ਸ਼ਾਦੀ ਲੈਣਾ, ਭਾਵੇਂ ਤੁਹਾਡੀ ਦੁਕਾਨ ਆ, ਤੁਸੀਂ ਰੀਸੇਲਰ ਹੋ, ਤੁਸੀਂ ਫੇਰ ਹੀ ਲਾਉਣੇ ਹੋ, ਹਰ ਇੱਕ ਦਾ ਫਾਇਦਾ ਹੋ ਰਿਹਾ ਬਹੁਤ ਵੱਡਾ।
ਆਹ ਦੇ
ਤੁਸੀਂ ਹੋਰ ਪਾਸੇ ਬਾਜ਼ਾਰ 'ਚ ਜਿਹੜਾ ਕੱਪੜਾ ਲੈਣਾ 50,000 ਰੁਪਏ ਦਾ, ਆਪਾਂ ਲਿਖ ਕੇ ਗਾਰੰਟੀ ਦੇ ਦਾਂਗੇ, ਇੱਥੇ 50,000 ਦਾ ਕੱਪੜਾ 20,000 'ਚ ਦੇ ਦਾਂਗੇ ਤੁਹਾਨੂੰ।
350 ਦਾ ਸੂਟ, ਚੁੰਨੀ ਦਾ ਵਰਕ ਦੇਖੋ ਕਿੰਨਾ ਹੈ। ਖਾਲੀ ਕਢਾਈ ਕਰਾਉਣ ਚੱਲ ਜਾਓ, 600 ਰੁਪਏ ਕਢਾਈ ਦਾ ਲੈ ਲੈਣਾ ਤੁਹਾਡੇ ਕੋਲ ਦੁਪੱਟੇ ਦਾ।
ਆਹ ਦੇਖੋ ਤੁਸੀਂ, ਦਾਦੀਆਂ, ਨਾਨੀਆਂ, ਭੂਆਂ, ਮਾਸੀਆਂ, ਬਜ਼ੁਰਗਾਂ ਨੂੰ ਖੁਸ਼ ਕਰਨਾ, ਹੈਵੀ ਦੁਪੱਟਿਆਂ ਵਾਲੇ, ਖੁੱਲੇ ਡੁੱਲੇ ਦੁਪੱਟਿਆਂ ਵਾਲੇ ਸੂਟ ਕਰਤੇ ਸਿਰਫ 350 ਵਿੱਚ।
ਕਲਰ ਦੇਖੋ ਇਹਦੇ ਚ, ਆਹ ਦੇਖੋ, ਆਹ ਚੈੱਕ ਕਰੋ, ਆਲ ਓਵਰ 5 ਮੀਟਰ ਸੂਟ ਹੈ, ਕੋਈ ਲਾਈਨਿੰਗ ਦੀ ਲੋੜ ਨਹੀਂ, ਕਿਸੇ ਚੀਜ਼ ਦੀ ਲੋੜ ਨਹੀਂ। ਸੂਟ ਦਾ ਕੱਪੜਾ ਨਾਪੋ, ਪੂਰਾ 5 ਮੀਟਰ ਨਿਕਲਣਾ। ਆਹ ਦੇਖੋ, ਲੋਕਾਂ ਨੇ ਐ ਨਹੀਂ 2.5 ਮੀਟਰ ਸ਼ਰਟ ਥੱਲੇ 1.5 ਮੀਟਰ ਅਖਬਾਰ, ਉਹ ਕੰਮ ਨਹੀਂ ਹੋਣਾ। 5 ਮੀਟਰ ਸੂਟ ਪੂਰਾ ਦੇਣਾ।
ਦੇਖੋ ਜੀ, ਦੁਕਾਨ ਭਾਵੇਂ ਨਿੱਕੀ ਆ ਪਰ ਸਰਦਾਰ ਜੀ ਦਾ ਦਿਲ ਬੜਾ ਵੱਡਾ ਆ। ਆ ਹੁਣ ਤੁਸੀਂ ਆਪ ਹੀ ਦੇਖ ਲਓ, ਪਟਾਕੇ ਪਾਤੇ ਆ, ਲੱਤਾਂ ਹਿੱਲ ਜਾਣੀਆਂ ਵੱਡੇ ਵੱਡੇ ਦੁਕਾਨਦਾਰਾਂ ਦੀਆਂ ਵੀ ਜਿੰਨੇ ਦਾ ਅਸੀਂ ਸੂਟ ਖਰੀਦਦੇ ਨਹੀਂ, ਵੀ ਸਰਦਾਰ ਜੀ ਤਾਂ ਦੇ ਹੀ ਜਾਂਦੇ ਆ।
ਆਹ ਮਾਰੋ ਕੈਮਰਾ, ਦੇਖੋ ਧਾਗੇ ਦਾ ਕੰਮ, ਇੱਕਦਮ ਨੈਚੁਰਲ ਕੰਮ ਧਾਗੇ ਦਾ। ਆਹ ਦੇਖੋ ਸਫਾਈ, ਫਿਨਿਸ਼ਿੰਗ ਦੇਖੋ। ਸਿਰਫ 500 ਰੁਪਏ ਦਾ ਸੂਟ ਹੈ, ਸਿਰਫ 500 ਰੁਪਏ ਦਾ ਸੂਟ।
ਦੇਖ, 15 15 16 ਸੂਟ ਵੀ 500 ਦਾ ਕਰਤਾ, ਤਿੰਨ ਤਿੰਨ ਗੁਣਾ ਰੇਟ ਘੱਟ ਕਰਤੇ। ਇੱਕ ਸੂਟ ਲੈ ਜਾਓ, ਦੋ ਸੂਟ ਫ੍ਰੀ।
ਆਹ ਦੇਖੋ ਪਿਓਰ ਰੇਸ਼ਮ ਕੋਟਨ ਦਾ ਕੰਮ ਦੇਖੋ ਜੀ, ਪਿਓਰ ਰੇਸ਼ਮ ਕੋਟਨ ਦਾ ਕੰਮ ਹੈ ਜੀ। ਦੇਖੋ ਵੈਰਾਈਟੀ ਦੇਖੋ, ਆਹ ਦੇਖੋ ਨਾਲ ਦੁਪੱਟਾ, ਆਹ ਦੁਪੱਟੇ ਦੀ ਵੈਰਾਈਟੀ ਦੇਖੋ, ਦੁਪੱਟਾ ਦੇਖੋ ਕਿੰਨਾ ਸੋਹਣਾ ਕੱਢਿਆ। ਦੇਖੋ ਪ੍ਰਾਈਸ, ਕਲਰ ਦੇਖੋ, ਕਲਰ ਦੇਖੋ ਕਿੰਨੇ ਪਿਆਰੇ ਇਹਦੇ।
ਤੁਸੀਂ ਆ ਚੈੱਕ ਕਰ ਲਓ ਵੀ ਕੋਈ ਇਹਨੂੰ ਪਾਕਿਸਤਾਨੀ ਸੂਟ ਕਹਿੰਦਾ, ਕੋਈ ਇਹਨੂੰ ਅਫਗਾਨੀ ਸੂਟ ਕਹਿੰਦਾ, ਕੋਈ ਇਹਨੂੰ ਦੁਬਈ ਵਾਲਾ ਸੂਟ ਕਹਿੰਦਾ। ਇਹ ਕਹਿ ਕਹਿ ਕੇ 18 1800, 2 2000 ਰੁਪਈਆ ਦੁਕਾਨਦਾਰ ਲੈ ਲੈਂਦੇ ਆ ਡੰਮੀਆਂ ਤੇ ਲਾ ਕੇ। ਪਰ ਇੱਥੇ ਨਾ ਅਸੀਂ 2000 ਲੈਣਾ, ਨਾ 1800 ਲੈਣਾ, ਸਿਰਫ ਸੂਟ ਆਪਾਂ ਦੇ ਦੇਣਾ ਓਏ ਹੋਏ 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 ਬਈ, ਜੇ ਹੁਣ ਵੀ ਨਾ ਤੁਸੀਂ ਆਏ ਤਾਂ ਫਾਇਦੇ ਕਿੱਦਾਂ ਕਰਾਉਂਗੇ ਤੁਸੀਂ?
550 ਰੁਪਏ ਦਾ। ਖਾਲੀ ਦੁਪੱਟਾ ਲੈਣ ਚੱਲ ਜਾਓ ਤੱਗੜ ਸਾਹਿਬ, 1000 ਰੁਪਏ ਦਾ ਦੁਪੱਟਾ ਮਿਲਣਾ ਤੁਹਾਨੂੰ ਬਾਜ਼ਾਰੋਂ, 1000 ਰੁਪਏ ਦਾ ਇਹਦਾ ਦੁਪੱਟਾ।
ਹਾਂਜੀ,
ਆਹ ਦੇਖੋ ਦੁਪੱਟਾ, ਪਿਓਰ ਚੀਨ ਮੀਨ ਦਾ ਦੁਪੱਟਾ। ਆਹ ਦੇਖੋ, ਇਹ ਆਹ ਲਓ,
ਦੇਖੋ ਰੁਪਈਆ ਤੁਸੀਂ ਲਾਉਣਾ 500, 400, 600 ਤੇ ਸੂਟ ਤੁਹਾਨੂੰ ਅਸੀਂ ਦੇ ਰਹੇ ਹਾਂ 2-2000 ਵਾਲੇ ਪਾਰਟੀ ਵੇਅਰ ਸੂਟ ਦੇ ਰਹੇ ਹਾਂ।
ਆਹ ਦੇਖੋ,
ਆਹ ਸੂਟ ਪਾ ਕੇ ਵਿਆਹ ਤੇ ਚੱਲ ਜਿਓ, ਪਾਰਟੀ ਤੇ ਚੱਲ ਜਿਓ, ਜਾਗੋ ਤੇ ਚੱਲ ਜਿਓ, ਮੂਵੀ ਵਾਲਾ ਜਿਹੜਾ ਭਾਈ ਕੈਮਰੇ ਵਾਲਾ ਹਨਾ ਮਗਰ ਮਗਰ ਫਿਰੂਗਾ, ਅਗਲਾ ਸੋਚੂਗਾ ਵੀ ਇਹ ਬੀਬੀ ਮੇਨ ਹੈ, ਇਹਨਾਂ ਦੀ ਮੇਨ ਗੈਸਟ ਹੈਗੀ ਆ। ਬਾਈ ਰੇਟ ਦੱਸੋ ਇਹਦਾ ਕੀ ਆ?
ਸਿਰਫ 595 ਰੁਪਏ।
ਆ ਲਓ,
ਕਿਸੇ ਦੇ ਘਰ ਹੋਵੇ ਪਾਠ, ਆਹ ਸੂਟ ਪਾ ਕੇ ਜਾਓ, ਪੂਰਾ ਦੁਪੱਟਾ, ਪੂਰਾ ਦੁਪੱਟਾ, ਸਰਦਾਰੀ ਦੁਪੱਟਾ, ਐ ਨਹੀਂ ਨਾਲ ਨਿੱਕੇ ਨਿੱਕੇ ਸਟੋਲ ਲਾਤੇ, ਨਾ ਨਾ ਨਾ, ਉਹ ਕੰਮ ਨਹੀਂ ਹੋਣਾ ਸਾਡੇ ਕੋਲ।
ਰੰਗ ਦੇਖੋ ਕਿੰਨੇ ਸੋਹਣੇ ਆ। ਸੂਟ 2000 ਦਾ ਬਾਜ਼ਾਰ ਦਾ ਰੇਟ ਆ, ਸਾਡਾ ਰੇਟ ਹੈਗਾ ਸਿਰਫ 595।
ਓਨਲੀ 595, ਸਿਰਫ ਤੇ ਸਿਰਫ 650 ਰੁਪਏ, ਪੂਰਾ ਮਿਲਰ ਵਰਕ।
ਸਰਦਾਰ ਸਾਹਿਬ ਮੈਨੂੰ ਲੱਗਦਾ ਆ ਵੀ ਤੁਸੀਂ ਕੰਪੀਟੀਸ਼ਨ ਦੇ ਚੱਕਰਾਂ 'ਚ ਪੈ ਗਏ ਹੋ, 2 ਰੁਪਈਏ ਕਮਾਉਣੇ ਨਹੀਂ ਆ, ਮੈਨੂੰ ਸਮਝ ਨਹੀਂ ਆਉਂਦੀ।
ਕੋਈ ਗੱਲ ਨਹੀਂ, ਇੱਕ ਵਾਰੀ ਬਜਾਜੀ 5-10 ਨਾਲ ਹੀ ਵੇਚਣੀ ਹੈ, ਇੱਕ ਵਾਰੀ ਦਿਖਾਣਾ ਬਾਜ਼ਾਰ 'ਚ ਆਏ ਆ ਜੀ, ਆਏ ਆ।
ਆਹ ਦੇਖੋ ਤੁਸੀਂ ਚੀਜ਼ਾਂ ਚੈੱਕ ਕਰ ਲਓ ਹਨਾ, ਕੋਈ ਇਹਨੂੰ 2495 ਦੇਈ ਜਾਂਦਾ, ਕੋਈ 2295 ਕਹੀ ਜਾਂਦਾ। ਲੁੱਟ ਮਚਾਤੀ ਲੁੱਟ ਕੱਪੜਿਆਂ ਦੇ ਵਿੱਚ ਦੁਕਾਨਦਾਰਾਂ ਨੇ ਬਹੁਤ ਸਾਰਿਆਂ ਨੇ, ਪਰ ਸਰਦਾਰ ਜੀ ਨੇ ਰੇਟ ਕੀਤਾ ਇਹਦਾ ਸਿਰਫ
650 ਵਿਦ ਲਾਈਨਿੰਗ।
ਉਹ ਲਾਈਨਿੰਗ ਵੀ ਨਾਲ ਦੇ ਰਹੇ ਆ।
ਹੋਰ ਦੱਸੋ,
ਹੁਣ ਤੁਸੀਂ ਦੇਖੋ, ਤੁਹਾਡੇ ਪੈਸੇ ਵੀ ਬਚਾ ਰਹੇ ਆ, ਕੱਪੜਾ ਵੀ ਵਧੀਆ ਦੇ ਰਹੇ ਆ।
ਐਦਾਂ ਦਾ ਮਟੀਰੀਅਲ ਲੈਣ ਚੱਲ ਜਾਓ, 1000 ਰੁਪਏ ਮੀਟਰ ਕੱਪੜਾ ਸੁਣਾਣਾ। ਫੈਬਰਿਕ ਚੈੱਕ ਕਰੋ, ਫੈਬਰਿਕ ਸਿਰਫ 650 ਰੁਪਏ।
ਦੇਖੋ, ਜਿਹੜੀਆਂ ਕੁੜੀਆਂ ਚੰਡੀਗੜ੍ਹ, ਮੋਹਾਲੀ, ਦਿੱਲੀ, ਬੰਬੇ ਕਹਿੰਦੀਆਂ ਉੱਥੋਂ ਸ਼ਾਪਿੰਗ ਕਰਨੀ ਜੀ, ਸਾਨੂੰ ਟੇਸਟ ਨਹੀਂ ਪਸੰਦ, ਆ ਚੱਕ ਲਓ। ਉੱਥੇ ਟੇਸਟ ਟੇਸਟ ਕਰਦੀਆਂ ਤੁਸੀਂ 35-3500, 3-3000 ਰੁਪਈਆ ਲਾ ਕੇ ਆਉਂਦੇ ਹੋ, ਪਰ ਸਾਡੇ ਕੋਲ ਆ ਜਾਓ, ਨਾ 3000, ਨਾ 3500, ਨਾ 2500, 695।
650 ਜੀ, 650, ਕੋਈ 95 ਨਹੀਂ, 150 ਰੁਪਏ।
ਲਓ 650, ਸਿਰਫ 650 ਦੇ ਵਿੱਚ ਦੇ।
ਲੋ ਫਿਰ ਬਾਜ਼ਾਰ ਵੇਖ ਰਿਹਾ 2000, 2200, 2500, ਸਾਡੇ ਕੋਲ ਲੁੱਟ ਨਹੀਂ ਹੋਣੀ। ਆ ਲੋ ਫਿਰ ਚੈੱਕ ਕਰੋ ਵਰਕ, ਪਿਓਰ ਮਿਰਰ ਦਾ ਕੰਮ, ਨੀਚੇ ਘੇਰਾ ਦੇਖੋ, ਬਾਰਡਰ ਚੈੱਕ ਕਰੋ ਇਹਦਾ ਘੇਰਾ, ਦੁਪੱਟਾ ਚੈੱਕ ਕਰੋ ਇਹਦਾ।
ਭਾਜੀ ਰੇਟ ਦੱਸੋ ਆ ਤਾਂ ਮੈਂ ਇਹ ਤੁਸੀਂ ਪੱਕਾ ਅੱਜ ਪੈਰਾਂ ਥੱਲੋਂ ਜ਼ਮੀਨ ਕੱਢ ਦੋਗੇ।
ਮੈਂ ਕਹਿੰਦਾ ਰੇਟ ਉਹ ਦੱਸਣਾ, ਮੈਂ ਕਹਿੰਦਾ ਰੇਟ ਉਹ ਦੱਸਣਾ, ਸਕਰੀਨਸ਼ਾਟ ਲੈ ਕੇ ਦੁਕਾਨ ਦੇ ਨੰਬਰ ਤੇ ਸੈਂਡ ਕਰੋ, ਸਿਰਫ ਤੇ ਸਿਰਫ 595 ਰੁਪਏ ਦਾ ਸੂਟ।
ਓਏ ਹੋਏ ਹੋਏ ਹੋਏ, ਉਹ 2-2000, 25-2500, 3-3000 ਦੀਆਂ NRI ਬੀਬੀਆਂ ਸੂਟ ਲੈ ਕੇ ਪਾਉਂਦੀਆਂ, ਪਰ ਇੱਥੇ ਕਰਤਾ 500, ਸਿਰਫ 595 ਰੁਪਏ ਦਾ ਸੂਟ, 2000 ਵਾਲਾ ਸੂਟ 595।
ਜਾਓ 95 ਰੁਪਏ। 1, 2, 3।
ਓਏ ਹੋਏ, ਆ ਲਓ, ਜਿੰਨੇ ਮਰਜ਼ੀ ਮੰਗਾ ਲਓ।
ਆ ਇੱਕ ਸੂਟ ਨੂੰ ਗਿਫਟ ਵੀ ਦੇਣਾ ਹੈ, ਜਿਹਨੇ ਵੀਡੀਓ ਨੂੰ ਫੋਲੋ, ਲਾਈਕ ਤੇ ਸ਼ੇਅਰ ਕਰਨਾ, ਤੇ ਜਿਹੜਾ ਸਾਡਾ ਇੰਸਟਾਗ੍ਰਾਮ ਦਾ ਪੇਜ ਲਾਈਕ ਕਰੂਗਾ ਉਹਨੂੰ ਵੀ ਗਿਫਟ ਦੇਣਾ।
ਭਾਜੀ ਬਿਲਕੁਲ ਝੂਠ, ਅਸੀਂ ਨਹੀਂ ਇੱਕ ਲੈ ਕੇ ਜਾਣਾ, ਆਪਾਂ ਦੇਣਾ ਹੈਗਾ ਪਹਿਲੇ ਤਿੰਨ ਲੋਕਾਂ ਨੂੰ, ਤਿੰਨ ਜਾਣਿਆਂ ਨੂੰ ਤਿੰਨ ਸੂਟ ਫ੍ਰੀ ਦਵਾਂਗੇ, ਜਿਹੜੇ ਵੀਡੀਓ ਸ਼ੇਅਰ ਕਰਨਗੇ, ਲਾਈਕ ਕਰਨਗੇ, ਕਮੈਂਟ ਕਰਨਗੇ।
ਉਹ ਦੱਸੋ,
ਤਿੰਨ ਜਾਣੇ ਲੱਕੀ ਜਿਹੜੇ ਸਾਡੇ ਹੋਏ ਦਰਸ਼ਕ, ਸੂਟ ਫ੍ਰੀ ਦੇ ਦੇਣਾ। ਚੱਕੋ
ਸਿਰਫ 500 ਤੇ 95 ਵਾਲਾ ਸੂਟ ਬਿਲਕੁਲ ਫ੍ਰੀ। ਜਿਨ੍ਹਾਂ ਦੇ ਘਰ ਵਿਆਹ ਹੈ, ਲੈਣ ਦੇਣ ਕਰਨਾ, ਲੋਕਾਂ ਦੀ ਲੁੱਟ ਮਚਾਈ 1200 ਜੀ, 1300 ਜੀ, ਉਹ ਕੰਮ ਨਹੀਂ ਹੋਣਾ ਇੱਥੇ ਗੁਰੂ ਨਾਨਕ ਐਮਬ੍ਰੋਇਡਰੀ ਤੇ। ਉਹਨਾਂ ਵਾਸਤੇ ਰੇਟ ਲੱਗਣਾ ਸਿਰਫ ਆਹ ਦੇਖੋ 650 ਰੁਪਏ। ਵਰਕ ਚੈੱਕ ਕਰਿਓ ਕੈਮਰਾਮੈਨ ਸਾਹਿਬ, ਵਰਕ ਚੈੱਕ ਕਰਿਓ ਸਿਰਫ। ਦੇਖੋ ਪਿਓਰ ਦੇ ਕੰਮ, ਪਿਓਰ ਦੇ ਕੰਮ, ਜੀਮੇਲ ਕੰਪਨੀ ਦਾ ਮਾਲ ਹੈ। ਕੰਪਨੀ ਚੈੱਕ ਕਰੋ, ਕੰਪਨੀ ਚੈੱਕ ਕਰੋ ਸਰ।
ਆ ਦੁਪੱਟੇ ਵੀ ਚੈੱਕ ਕਰ ਲਓ। ਜਦੋਂ ਜਲੰਧਰ ਤੁਸੀਂ ਹੈ ਨਾ ਫੇਸਬੁੱਕ, YouTube ਤੇ ਭਰਦੇ ਹੋ ਜਲੰਧਰ ਸਰਦਾਰ ਜੀ ਦੀ ਸਸਤੇ ਸੂਟਾਂ ਦੀ ਦੁਕਾਨ, ਤਾਂ ਭਰਾ ਸਾਡੇ ਇਹ ਆਉਣਾ। ਨਕਲੀ ਸਰਦਾਰ ਵੀ ਬਹੁਤ ਆ, ਨਾਂ ਵੀ ਇਹਨਾਂ ਦਾ ਬਹੁਤ ਯੂਜ਼ ਕਰ ਰਹੇ ਆ। ਜਦੋਂ ਤੁਸੀਂ ਜਾਂਦੇ ਹੋ ਕਹਿੰਦੇ ਅਸੀਂ ਆ, ਅਸੀਂ ਆ। ਆਹ ਭਾਈ ਸ਼ਕਲ ਚੈੱਕ ਕਰ ਲਓ, ਫੋਟੋ ਖਿੱਚ ਲਓ, ਸਕਰੀਨਸ਼ਾਟ ਲੈ ਲਓ, ਬਾਈ ਜੀ ਕੋਲ ਆ ਜਾਓ, ਗੁਰੂ ਨਾਨਕ ਐਮਬ੍ਰੋਇਡਰੀ, RAINAK BAZAR ਜਲੰਧਰ।
ਹਾਂ
ਆਉਣ ਤੋਂ ਪਹਿਲਾਂ ਨੰਬਰਾਂ ਤੇ ਫੋਨ ਕਰ ਲਿਓ ਤਾਂ ਜੋ ਕਿ ਤੁਹਾਡਾ ਠੱਗੀ ਠੋਰੀ ਨਾ ਹੋਵੇ। ਖਾਸ ਤੌਰ ਤੇ ਜੰਮੂ ਵਾਲੇ ਮੇਰੇ ਭਾਈ ਭਰਾ, ਖਾਸ ਤੌਰ ਤੇ ਹਿਮਾਚਲ ਵਾਲੇ, ਪੰਜਾਬ ਵਾਲੇ, ਰਾਜਸਥਾਨ, ਹਰਿਆਣਾ, ਦਿੱਲੀ, ਦੂਰੋਂ ਦੂਰੋਂ ਲੋਕੀ ਆਏ ਆ। ਜਿਹੜੀ ਪਿਛਲੀ ਵੀਡੀਓ ਪਾਈ ਸੀ ਨਾ, ਬਹੁਤ ਦੂਰੋਂ ਦੂਰੋਂ ਲੋਕ ਆਏ। ਭਾਈ ਕਿਹੜੇ ਕਿਹੜੇ ਸਟੇਟਾਂ ਤੋਂ ਆਏ ਲੋਕ?
ਬਿਲਕੁਲ ਬਿਲਕੁਲ ਜੀ, ਕੋਈ ਜੰਮੂ ਤੋਂ, ਕੋਈ ਕਸ਼ਮੀਰ ਤੋਂ, ਕੋਈ ਮੋਗੇ ਤੋਂ ਭਾਈ ਸਾਹਿਬ ਆਏ ਸੀਗੇ, ਬੜੇ ਪ੍ਰੇਮੀ ਸੀ, ਬਹੁਤ ਵਧੀਆ ਡੀਲ ਕੀਤਾ ਉਹਨਾਂ ਨੇ ਸਾਨੂੰ ਵੀ, ਅਸੀਂ ਨੂੰ ਬਹੁਤ ਪਿਆਰ ਦਿੱਤਾ। ਹਲੋ ਫਿਰ 350 ਦੀ ਰੇਂਜ ਦੇ ਵਿੱਚ ਬਿਲਕੁਲ।
ਇਹ ਵੀ 350।
ਦੁਪੱਟੇ ਦੇ ਉੱਤੇ ਵਰਕ ਚੈੱਕ ਕਰੋ, ਰੰਗ
ਰੰਗ ਦੇਖੋ ਯਾਰ, ਮੈਂ ਤਾਂ ਕਮਾਲ ਇਹ ਆ ਵੀ ਜੇ ਤੁਹਾਨੂੰ ਰੇਟ ਘੱਟ ਦੇ ਰਹੇ ਆ ਤੇ ਇਹ ਚ ਵੈਰਾਈਟੀਆਂ ਬਹੁਤ ਦੇ ਰਹੇ ਆ।
ਗਲੇ ਤੇ ਕੰਮ, ਘੇਰੇ ਤੇ ਕੰਮ। ਲੈ ਆ ਦੇਖੋ ਤਾਂ ਦੁਪੱਟਾ ਆਉਂਦਾ ਕਿ ਨਹੀਂ ਆਉਂਦਾ ਨਜ਼ਾਰਾ?
ਲੈ ਫਿਰ ਪਿੰਕੀ ਬੂਆ, ਇਹ ਤੈਨੂੰ ਵੀ ਕਰ ਦੇਣਾ ਖੁਸ਼। ਤੁਸੀਂ ਬਾਜ਼ਾਰੋਂ ਲੈ ਕੇ ਕੋਈ ਸੂਟ ਗਏ 650 ਦਾ, ਪਰ ਅੱਜ ਗੁਰੂ ਨਾਨਕ ਐਮਬ੍ਰੋਇਡਰੀ ਜਲੰਧਰ ਨੇ ਤੁਹਾਡਾ ਫਾਇਦਾ ਹੀ ਕਰਾਣਾ, ਸਿਰਫ ਤੇ ਸਿਰਫ 395 ਰੁਪਏ ਦਾ ਸੂਟ।
ਉਹ ਤੁਹਾਡੀ ਓਏ ਆਹ ਤਾਂ ਬਈ ਅੱਜ ਹਨਾ ਮੈਨੂੰ ਲੱਗਦਾ ਬਈ ਜ਼ਿਆਦਾ ਸਰਦਾਰ ਜੀ ਦੀ ਹਿੱਲ ਗਈ ਆ। ਆ ਹੁਣ ਤੁਸੀਂ ਚੈੱਕ ਕਰ ਲਓ, 1500, 1800, 2000, 2200, 2500, ਜਿਹੜਾ ਰੇਟ ਮੰਗਣਾ ਦੁਕਾਨਦਾਰ ਮੰਗ ਸਕਦਾ, ਇੰਨੇ ਪੈਸੇ ਦਿੰਦੇ ਆ। ਭਾਵੇਂ ਪਿੰਕੀ ਆ ਜਾਵੇ, ਭਾਵੇਂ ਛਿੰਦੀ ਆ ਜਾਵੇ, ਭਾਵੇਂ ਮਿੰਦੀ ਆ ਜਾਵੇ, ਕੋਈ 1200 ਨਹੀਂ, 1500 ਨਹੀਂ, 395, 395 ਦੇਣਾ ਬਾਈ ਜੀ। ਇਹ ਕਿਸੇ ਮਿਲ ਦਾ ਰੇਟ ਨਹੀਂ, ਕਿਸੇ ਫੈਕਟਰੀ ਦਾ ਰੇਟ ਨਹੀਂ, ਕਿਸੇ ਹੋਲਸੇਲ ਦਾ ਰੇਟ ਨਹੀਂ, ਸੂਰਤ ਦਾ ਰੇਟ ਨਹੀਂ। ਇਹ ਕਰ ਕੀ ਦਿੱਤਾ ਤੁਸੀਂ ਯਾਰ?
ਮੈਂ ਸਿਰਫ ਤੁਹਾਨੂੰ ਉਦੋਂ ਵੀ ਕਿਹਾ ਸੀ, ਅੱਜ ਵੀ ਕਹਿਣਾ, ਕਿਸੇ ਭੈਣ ਭਰਾ ਨੇ ਫੜੇ ਆੜਤੀਏ ਕੋ ਪੈਸੇ, ਕਿਸੇ ਨੇ ਫੜੇ ਕਿਸੇ ਵਿਆਜੀ ਬੰਦੇ ਕੋ ਪੈਸੇ, ਕਿਸੇ ਨੇ ਹੱਥ ਜੋੜ ਕੇ ਕਿਹਾ ਮੈਂ ਧੀ ਦਾ ਵਿਆਹ ਕਰਨਾ, ਉਹਨਾਂ ਦਾ ਵਾਧਾ ਹੀ ਕਰਾਣਾ, 395 ਰੁਪਏ 'ਚ ਅੱਧਾ ਅੱਧਾ ਦੇ ਸੂਟ ਦੇ ਦੇਣੇ, ਕਿਸੇ ਨੇ ਸੋਚਿਆ ਨਹੀਂ ਹੋਣਾ ਮਹਾਰਾਜ।
ਦੱਸੋ ਜੀ, ਪੂਰੇ ਵਰਲਡ 'ਚ ਕਦੇ ਕਿਸੇ ਦੁਕਾਨਦਾਰ ਨੇ ਆਹ ਗੱਲ ਕਹੀ ਬਈ ਹਰ ਗਾਹਕ ਦਾ ਫਾਇਦਾ ਕਰਨਾ? ਕਿਸੇ ਨੇ ਕਰਜ਼ਾ ਚੱਕ ਲਿਆ, ਕਿਸੇ ਨੇ ਕਿਸੇ ਤੋਂ ਉਧਾਰ ਫੜ ਲਿਆ, ਬਈ ਉਹਨਾਂ ਦਾ ਨੁਕਸਾਨ ਨਾ ਹੋਵੇ, ਫਾਇਦਾ ਕਰਨਾ। ਇਹ ਕਹਿੰਦੇ ਸਾਨੂੰ ਭਾਵੇਂ 5 ਰੁਪਏ ਬਚਣ ਨਾ ਬਚਣ, ਲੋਕਾਂ ਦੀ ਲੁੱਟ ਬੰਦ ਕਰਨੀ ਆ। ਇਹ ਬਾਬੇ ਨਾਨਕ ਦੀਆਂ 13 13 ਹੋ ਰਹੀਆਂ ਇਸ ਦੁਕਾਨ ਤੇ।
ਆਹ ਚੈੱਕ ਕਰੋ ਸੂਟ, ਪਿਓਰ ਜਾਮ ਦਾ ਸੂਟ ਹੈ ਭਾਜੀ, ਪਿਓਰ ਜਾਮ ਦਾ ਸੂਟ। ਆਹ ਦੇਖੋ ਸੂਟ, ਆਹ ਦੇਖੋ ਜੀ ਕੰਮ ਸਲਵਾਰ ਤੇ।
ਹੈਗਾ ਇਹ 3000 3500 ਦਾ।
ਤੱਗੜ ਸਾਹਿਬ ਸਿਰਫ 850।
ਇਹ ਵੀ 850।
ਹਾਂਜੀ, ਸਿਰਫ 850।
ਕਮਾਲ ਕਰ।
ਮੈਂ 850 ਲੈਣਾ ਨਾ ਤੇ ਸੂਟ 1600 ਰੁਪਈਆ ਦਾ ਦੇਣਾ।
ਹਾਂ,
ਆਹ ਚੈੱਕ ਕਰੋ, ਆਹ ਚੈੱਕ ਕਰੋ, ਸਿਰਫ 850 ਰੁਪਏ। ਲੱਭ ਕੇ ਦਿਖਾਓ, ਲੱਭ ਕੇ।
ਸਵਾਦ ਆ ਗਿਆ, ਸਵਾਦ ਆ ਗਿਆ ਲੱਭਣ ਲਈ ਭਾਵੇਂ।
ਹਾਂ, ਪੂਰਾ ਜਲੰਧਰ ਘੁੰਮਣਾ ਪੈਣਾ, ਐਂਡ ਗੁਰੂ ਨਾਨਕ ਐਮਬ੍ਰੋਇਡਰੀ ਤੇ ਆਣਾ ਪੈਣਾ ਹੈ। ਰੰਗ ਦੇਖੋ, ਬੁਲਬੁਲ ਦੇ ਬੱਚੇ, ਬੁਲਬੁਲ ਦੇ ਬੱਚੇ। ਆਹ ਦੇਖੋ, ਮੈਂ ਕਿਹਾ ਤੱਗੜ ਸਾਹਿਬ ਸੀਸਾ ਹੀ ਦੇਣਗੇ ਸੀਸਾ। ਆਹ ਚੈੱਕ ਕਰੋ, ਆਹ ਦੇਖੋ ਬਾਜੂ ਦੇ ਵਰਕ, ਕਿਸੇ ਨੇ ਨਹੀਂ ਦੇਣਾ। ਸੂਟ ਲੈਣਾ ਲੋਕਾਂ ਕੋਲ 1800 ਦਾ, ਨਾ ਬਾਜੂ ਤੇ ਕੰਮ ਨਹੀਂ ਮਿਲਣਾ। ਸਾਡੇ ਕੋਲ ਬਾਜੂ ਤੇ ਵੀ ਕੰਮ ਹੈ, ਸਲਵਾਰ ਤੇ ਵੀ ਕੰਮ ਹੈ।
ਅੱਛਾ, ਦੁਪੱਟੇ ਵੀ ਖੁੱਲੇ ਡੁੱਲੇ। ਆਹ ਦੇਖੋ ਜੀ ਬਾਈ, ਆ ਦੇ ਰੰਗ ਬੜਾ ਸੋਹਣਾ, ਫੜਾ ਦੇ ਹੁਣ ਤੂੰ।
ਹਾਂ ਹਾਂ, ਸਰਦਾਰੀ ਦੁਪੱਟੇ ਜੀ, ਸਰਦਾਰੀ। ਆਹ ਦੇਖੋ, ਆਹ ਲਓ,
ਨਾਲ ਨਾਲ ਨਾ ਲਾ ਕੇ ਰੱਖੇ, ਮੋਹ ਨਾ ਕਰਿਆ ਕਰ ਸੂਟਾਂ ਦੇ ਨਾਲ। ਇਹ ਲੋਕਾਂ ਨੂੰ ਦੇਣੇ ਆ ਜੋ ਆਪਣੇ ਕੋਲ ਪਿਆ ਇੱਥੇ।
ਆਹ ਦੇਖੋ,
ਆਹ ਵੀ ਦੱਸੋ, ਇਹ ਵੀ 850 ਕੋ।
ਆਹ ਦੇਖੋ, 850 ਜੀ, 850।
ਅੱਛਾ, ਮੈਨੂੰ ਹੁਣ ਇਹ ਦੱਸ ਦਿਓ, ਸ਼ਾਰਟ 'ਚ 200 ਸੂਟ ਸ਼ੁਰੂ ਆ, ਉੱਪਰ ਕਿੱਥੇ ਤੱਕ ਹੈਗਾ ਆਪਣੇ ਕੋਲ?
7500 ਤੱਕ ਲੈ ਲਓ ਭਾਵੇਂ।
ਸੋ ਆਹ ਦੇਖੋ ਤੁਸੀਂ, ਐਦਾਂ ਦੇ ਬ੍ਰਾਈਡਲ ਸੂਟ ਕੋਈ 1500, 1800, 2000, 2500, 3000, 4000, 3500, 3800, ਐਦਾਂ ਦੀਆਂ ਵੈਰਾਈਟੀਆਂ ਜਿੰਨੀਆਂ ਮਰਜ਼ੀ ਲੈ ਜਾਓ।
ਆਹ ਦੇਖੋ ਭਾਈ, ਇੱਕ ਸੂਟ ਹੈ ਵੀ।
ਭਰੇ ਪਏ, ਭਰੇ ਰੱਖਣੇ, ਭਰੇ ਪਏ ਆ।
ਆਹ ਦੇਖੋ ਫਿਰ ਤੱਗੜ ਸਾਹਿਬ ਸੂਟ ਦੇਖੋ, ਫਿਨਿਸ਼ਿੰਗ ਦੇਖੋ, ਸਫਾਈ ਦੇਖੋ। ਇਹ ਮੇਰੀ ਸੂਟ ਜਿਹੜਾ ਭੈਣ ਪਾਏਗੀ ਯਾਦ ਕਰੇਗੀ, ਵਾਕਈ ਕੋਈ ਭਰਾ ਨੇ ਸੂਟ ਦਿੱਤਾ ਸੀ। ਇੱਕ ਮੌਕਾ ਸਿਰਫ ਜਲੰਧਰ ਗੁਰੂ ਨਾਨਕ ਐਮਬ੍ਰੋਇਡਰੀ ਨੂੰ, ਇੱਕ ਵਾਰੀ ਦੁਕਾਨ ਤੇ ਜ਼ਰੂਰ ਵਿਜ਼ਿਟ ਕਰੋ।
ਸੋ ਇੱਕ ਮੌਕਾ ਤੁਸੀਂ ਕੇਜਰੀਵਾਲ ਨੂੰ ਵੀ ਦੇ ਦਿੱਤਾ, ਇੱਕ ਮੌਕਾ ਭਗਵੰਤ ਮਾਨ ਨੂੰ ਵੀ ਦੇ ਦਿੱਤਾ, ਹੁਣ ਇੱਕ ਮੌਕਾ ਸਰਦਾਰ ਜੀ ਨੂੰ ਦੇ ਦਿਓ ਜੀ। ਗੁਰੂ ਨਾਨਕ ਐਮਬ੍ਰੋਇਡਰੀ ਫਾਇਦੇ ਕਰਾਂਗੇ ਠੋਕ ਕੇ।
ਆਹ ਦੁਪੱਟਾ ਦੇ ਲਓ ਤੱਗੜ ਸਾਹਿਬ, ਦੁਪੱਟਾ, ਦੁਪੱਟਾ ਦੇ ਲਓ ਤੱਗੜ ਸਾਹਿਬ, ਯਾਦ ਕਰੋਗੇ। ਆਹ ਦੇਖੋ ਦੁਪੱਟਾ,
ਰੇਟ ਕੀ ਦੱਸਿਆ ਤੁਸੀਂ?
ਮੈਂ ਕਿਹਾ ਭੈਣ ਸਾਡੀ ਦੁਕਾਨ ਤੇ ਆਵੇ, ਜੋ ਕਹੇਗਾ ਰੇਟ ਲਾ ਦੇਣਾ। ਹੋਰ ਦੱਸੋ, ਬਸ ਚੈੱਕ ਕਰੋ ਸੂਟ।
ਭਾਜੀ, ਉਹ ਤਾਂ ਕਹਦੇ ਕਿ ਮੈਂ ਇਹ ਲੈਣਾ 2500 ਦਾ, ਫਿਰ ਤੁਸੀਂ 2500 ਦੇ ਦੋਗੇ?
ਮੈਂ ਕਿਹਾ 2100 ਦੇ ਦਿੱਤਾ, ਜਾਓ।
2100 ਦਾ ਵਾਕਈ ਵੀ ਸਵਾਦ ਆ ਗਿਆ ਨਾ ਗੱਲ ਦਾ।
ਦੇਤਾ ਮਾਰਾ, ਇਹ ਕਿਹੜੀ ਗੱਲ ਕਰਤੀ? ਦੇਖੋ ਸੂਟ।
2100 ਦਾ ਸੂਟ ਲੈ ਜਾਓ। ਚੰਗਾ ਜੀ, ਸਤਿ ਸ੍ਰੀ ਅਕਾਲ। ਹੁਣ ਅਸੀਂ ਜਾਣਾ, ਬਹੁਤ ਸਾਰੇ ਫਾਇਦੇ ਕਰਤੇ ਆ, ਇਦਾਂ ਦੀਆਂ ਚੀਜ਼ਾਂ ਦਿਖਾਤੀਆਂ ਜੋ ਕਿਸੇ ਨੇ ਨਹੀਂ ਦਿਖਾਉਣੀਆਂ। ਇੱਥੇ ਵੱਡੇ ਵੱਡੇ ਡੰਮੀਆਂ ਲਾ ਕੇ ਬੈਠੇ ਆ, ਸ਼ੀਸ਼ੇ ਰੋਜ਼ ਸਾਫ਼ ਕਰਦੇ ਆ, ਵੱਡੇ ਵੱਡੇ ਏਡੇ ਕੱਪ ਤੁਹਾਨੂੰ ਕੌਫੀ ਦੇ ਵੀ ਪਿਲਾਉਂਦੇ ਆ, 40-50 ਰੁਪਏ ਦਾ ਆਉਂਦਾ। ਉਦੋਂ ਬਾਅਦ 50-50% ਮਹਿੰਗਾ ਕੱਪੜਾ ਤੁਹਾਨੂੰ ਵੇਚਦੇ ਆ। ਇੱਥੇ ਭਾਈ ਸਾਹਿਬ ਕਹਿੰਦੇ ਆਓ, welcome ਵੀ ਕਰਾਂਗੇ, ਰੁਪਈਏ ਵੀ 2, 4, 5 ਕਮਾਉਣੇ ਸੂਟ ਪਿੱਛੇ। ਜਿਹੜਾ 200 ਦਾ ਸੂਟ ਬਾਜ਼ਾਰ 'ਚ 700-800 ਦਾ, ਜਿਹੜਾ ਤੁਹਾਨੂੰ ਇੱਥੇ ਦੇਣਾ 600 ਦਾ, ਬਾਜ਼ਾਰ 'ਚ 2000 ਦਾ। ਜਿਹੜਾ ਬਾਜ਼ਾਰ 'ਚ ਹੈਗਾ 5000 ਦਾ, ਇੱਥੇ ਹੈਗਾ 2100 ਦਾ। ਫਰਕ ਇੰਨਾ ਆ। ਹੁਣ ਤੁਸੀਂ ਦੇਖਣਾ ਲੁੱਟ ਕਰਾਉਣੀ ਆ, ਪੈਸੇ ਬਚਾਉਣੇ ਆ ਜਾਂ ਕੀ ਕਰਨਾ।
ਇੱਕ ਗੱਲ ਹੋਰ ਕਰਨੀ ਜੀ, ਇੱਧਰ ਆਓ ਕੈਮਰਾ ਸਾਹਿਬ, ਅੱਗੇ ਆਓ ਮਾੜਾ ਜਿਹਾ। ਨੈਕਸਟ ਵੀਡੀਓ 'ਚ ਇੱਕ ਹਫ਼ਤੇ ਬਾਅਦ ਫਿਰ ਇੱਕ ਵੀਡੀਓ ਪਏਗੀ, ਉਹਦੇ ਤੁਹਾਡੇ ਕਰਾਣੇ ਵੱਡੇ ਫਾਇਦੇ। ਸਿਰਫ ਤੇ ਸਿਰਫ ਤੁਸੀਂ ਸਾਡੇ ਪੇਜ ਨੂੰ ਫੋਲੋ ਕਰਨਾ। ਲਾਈਵ ਚਲਦੀ ਵੀਡੀਓ ਦੇ ਵਿੱਚ ਇਨਾਮ ਕੱਢਾਂਗਾ ਮੈਂ। ਜਿਹੜੇ ਵੀ ਭੈਣ ਦਾ ਮੈਸੇਜ ਜਾਂ ਇਨਾਮ ਨਿਕਲੇਗਾ, ਮੈਂ ਉਹਨੂੰ ਮੈਸੇਜ ਕਰੂੰਗਾ, ਭੈਣ ਸਿਰਫ ਐਡਰੈਸ ਪਾਵੇ, ਉਹਦੇ ਐਡਰੈਸ ਤੇ ਕੋਰੀਅਰ ਕੀਤਾ ਜਾਏਗਾ ਬਿਲਕੁਲ ਫ੍ਰੀ। ਸਿਰਫ ਤੇ ਸਿਰਫ ਕੀ ਕਰਨਾ, ਇੰਸਟਾਗ੍ਰਾਮ ਵਾਲੇ ਪੇਜ ਨੂੰ ਲਾਈਕ ਤੇ ਫੋਲੋ ਕਰਨਾ, ਸਾਡੀ ਵੀਡੀਓ ਨੂੰ ਸ਼ੇਅਰ ਕਰਨਾ, ਬਸ।
ਸੋ ਤੁਸੀਂ ਹੋਰ ਕੋਈ ਜਾਣਕਾਰੀ ਲੈਣੀ ਆ, ਕੋਈ ਤੁਹਾਨੂੰ ਕੁਝ ਐਡਰੈਸ ਚਾਹੀਦਾ, ਐਡਰੈਸ ਲਿਖਿਆ ਸਕਰੀਨ ਤੇ, ਜਾਣਕਾਰੀ ਤੁਹਾਨੂੰ ਅਸੀਂ ਦੇ ਦਿੱਤੀ ਆ।
ਓਕੇ ਜੀ, ਸਤਿ ਸ਼੍ਰੀ ਅਕਾਲ।
ਫੋਨ ਸਕਰੀਨ ਤੇ ਹੈਗਾ, ਤੁਸੀਂ ਇੱਥੇ ਫੋਨ ਕਰ ਸਕਦੇ ਆ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh Tv, ਜਲੰਧਰ।